ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਮੌਜੂਦ ਹਾਂ ਬਾਬਾ ਸ਼ੇਖ ਫਰੀਦ ਜੀ ਦੇ ਮੇਲੇ ਫਰੀਦਕੋਟ ਸ਼ਹਿਰ ਦੇ ਵਿੱਚ, ਜਿੱਥੇ ਅੱਜ ਪੁਸਤਕ ਮੇਲਾ ਲੱਗਿਆ ਹੋਇਆ ਹੈ ਤੇ ਪੁਸਤਕ ਮੇਲੇ ਦੇ ਸਾਹਮਣੇ ਹੀ ਇੱਕ ਸਟਾਲ ਆ, ਜਿੱਥੇ ਸਾਡੇ ਬਾਈ ਜੀ ਹੋਣੀ। ਖਾਸ ਤੇ ਖੁਸ਼ੀ ਵਾਲੀ ਗੱਲ ਮੈਨੂੰ ਇਹ ਲੱਗੀ ਕਿ ਬਾਈ ਦਾ ਨਾਮ ਹੀ ਮੇਰੇ ਵਾਲਾ ਸਿਰਨਾਮੀਆਂ ਨਿਕਲਿਆ, ਤੀਰਥਪਾਲ ਸਿੰਘ ਜੀ ਅੱਖਰਕਾਰੀ। ਖੁਦ ਅੱਖਰਕਾਰੀ ਕਰਦੇ ਨੇ ਤੇ ਇਹ ਸਾਹਮਣੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਫਰੇਮ ਦੇ ਵਿੱਚ ਜੋ ਇਹਨਾਂ ਦੀ ਅੱਖਰਕਾਰੀ ਜੜ ਕੇ ਰੱਖੀ ਹੋਈ ਹੈ ਤੇ ਇਹਨਾਂ ਨੂੰ ਫਿਰ ਇਹ ਸੇਲ ਕਰਦੇ ਨੇ। ਬਹੁਤ ਵਧੀਆ ਪਿਆਰੇ ਪਿਆਰੇ ਸ਼ਬਦ ਆ ਜਿਹੜੇ ਇਹਨਾਂ ਨੇ ਕਲਾਕਾਰੀ ਕੀਤੀ ਹੋਈ ਆ, ਖੁਦ ਅੱਖਰਕਾਰੀ ਕਰਕੇ ਤੇ ਫਰੇਮ ਦੇ ਵਿੱਚ ਜੜਾ ਕੇ ਸੇਲ ਕਰਦੇ ਨੇ। ਸੋ ਬਾਈ ਹੁਣਾਂ ਨਾਲ ਗੱਲਬਾਤ ਕਰਾਂਗੇ ਤੇ
ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਤੀਰਥਪਾਲ ਸਿੰਘ ਹੈ ਜੀ, ਮੈਂ ਫਰੀਦਕੋਟ ਤੋਂ ਬਿਲੋਂਗ ਕਰਦਾ ਤੇ ਇਸ ਕਿੱਤੇ ਨਾਲ ਮੈਂ ਤਕਰੀਬਨ ਪਿਛਲੇ 6 ਜਾਂ 7 ਸਾਲ ਤੋਂ ਜੁੜਿਆ ਹਾਂ। ਅੱਖਰਕਾਰੀ ਮੇਰੇ ਲਈ ਸਾਰਾ ਕੁਝ ਹੀ ਹੈ ਜੀ, ਹਨਾ। ਮੇਰੇ ਮਦਰ, ਮੇਰੇ ਫਾਦਰ, ਮੇਰਾ ਭਰਾ, ਸਾਰਾ ਕੁਝ ਅੱਖਰਕਾਰੀ ਹੈ ਜੀ। ਜੇ ਮੈਂ ਸੋਚਾਂ ਤਾਂ ਮੈਂ ਆਪਦੀ ਜ਼ਿੰਦਗੀ ਦਾ ਸਭ ਤੋਂ ਜ਼ਿਆਦਾ ਸਮਾਂ ਇਹਨੂੰ ਦੇਣਾ ਚਾਹੁੰਦਾ, ਕਿਉਂਕਿ ਇਹ ਆਰਟ ਕਰਕੇ ਮੈਨੂੰ ਆਪਦੇ ਆਪ ਨੂੰ ਬਹੁਤ ਸਕੂਨ ਮਿਲਦਾ। ਜੇ ਰੰਗ ਦੀ ਗੱਲ ਕਰੀਏ, ਸ਼ੀਟ ਦੀ ਗੱਲ ਕਰੀਏ, ਤਾਂ ਹੈਂਡਮੇਡ ਸ਼ੀਟ ਯੂਜ਼ ਕਰਦਾ ਜੀ ਮੈਂ। ਕਲਰਫੁੱਲ ਰੰਗ ਹੈ ਜੀ, ਸ਼ੈਫਰ ਇੰਕ ਆ ਜਾਂਦੀ ਆ, ਪ੍ਰਾਟਿਕ ਪੈਨ ਆ ਜਾਂਦੇ ਆ, ਬੜੇ ਤਰ੍ਹਾਂ ਦੀਆਂ ਇੰਕਸ ਆ ਜੀ ਜਿਹੜੀਆਂ ਬਾਜ਼ਾਰ ਚੋਂ ਪ੍ਰੋਵਾਈਡ ਹੋ ਜਾਂਦੀਆਂ, ਹਨਾ। ਮੇਨ ਚੀਜ਼ ਇਹ ਆ ਕਿ ਤੁਸੀਂ ਮਿਹਨਤ ਕਿੰਨੀ ਕੁ ਕਰਦੇ ਹੋ, ਹਾਰਡ ਵਰਕ ਕਿੰਨੀ ਕਰਦੇ ਹੋ। ਜਿਨ੍ਹਾਂ ਨੇ ਲਿਖਣਾ ਉਹਨਾਂ ਨੇ ਇੱਕ ਕਾਨੇ ਨਾਲ ਵੀ ਬਹੁਤ ਸੋਹਣਾ ਲਿਖ ਦੇਣਾ। ਜਿਨ੍ਹਾਂ ਨੇ ਮਿਹਨਤ ਨਹੀਂ ਕੀਤੀ, ਜਿਨ੍ਹਾਂ ਨੇ ਨਹੀਂ ਲਿਖਣਾ, ਉਹਨਾਂ ਅੱਗੇ ਭਲਾਂ ਦੀ ਪੈਨਾਂ ਦਾ ਢੇਰ ਪਿਆ ਹੋਵੇ। ਤੇ ਸੋ ਮੈਂ ਚਾਹੁੰਦਾ ਕਿ ਤੁਸੀਂ ਮੇਰੇ ਇਸ ਕੰਮ ਨੂੰ ਵੱਧ ਤੋਂ ਵੱਧ ਪਿਆਰ ਦਿਓ, ਤੁਹਾਡੇ ਸਪੋਰਟ ਦੀ ਲੋੜ ਆ। ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਆ ਜੀ। ਦੇਖੋ, ਮੇਰਾ ਕਿੱਤਾ ਵੀ ਹੈ, ਇਹਨੂੰ ਮੈਂ ਸੇਲ ਵੀ ਕਰਦਾ, ਪਰ ਇਹਦੇ ਨਾਲ ਨਾਲ ਪੰਜਾਬੀ ਮਾਂ ਬੋਲੀ ਦੀ ਸੇਵਾ ਵੀ ਆ। ਸੋ ਮੇਰਾ ਇੰਸਟਾ ਤੇ ਪੇਜ ਆ ਜੀ, ਤੀਰਥਪਾਲ ਸਿੰਘ ਅੱਖਰਕਾਰੀ। ਤੁਸੀਂ ਇਸ ਪੇਜ ਨੂੰ ਵੀ ਫੋਲੋ ਕਰਿਓ। ਤੁਹਾਨੂੰ ਹਰ ਤਰ੍ਹਾਂ ਦਾ ਆਰਟ, ਉਰਦੂ ਨਾਲ ਸੰਬੰਧਿਤ ਹੋਵੇ, ਇੰਗਲਿਸ਼ ਨਾਲ ਸੰਬੰਧਿਤ ਹੋਵੇ, ਸਾਹਿਤ ਚਿੱਠੀਆਂ ਹੋਣ, ਤੁਹਾਨੂੰ ਹਰ ਚੀਜ਼ ਬਹੁਤ ਸੋਹਣੇ ਤਰੀਕੇ ਨਾਲ ਪ੍ਰੋਵਾਈਡ ਕੀਤੀ ਜਾਊਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਤੇ
ਸ਼ਾਨਦਾਰ ਰੌਣਕਾਂ ਕਰਤਾਰ ਸਿੰਘ ਜੀ ਰਿਆਸਤੀ ਸਾਡੇ ਇਹਨਾਂ ਪਹਿਲਵਾਨਾਂ ਦੀ ਤਰੱਕੀ ਦੇ ਲਈ ਉਹਨਾਂ ਨੂੰ ਮੋਟੀਵੇਟ ਕਰਦੇ ਹੋਏ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਜੀ।
ਖਾਲਸਾ ਕਹਿੰਦਾ ਕਿ ਚੰਗੀ ਚੀਜ਼ ਹੈ ਜਿਹੜੀ, ਚੰਗੀ ਚੀਜ਼ ਹੈ ਸਰੀ ਦੀ। ਮੈਂ ਅੱਜ ਹੀ ਹਾਂ, ਕੱਲ੍ਹ ਮੈਂ ਨਹੀਂ, ਕਿਉਂਕਿ ਮੇਰਾ ਮਟੀਰੀਅਲ ਸਾਰਾ।